ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਲਓ ਜੀ, ਆਪਾਂ ਲੱਗ ਗਏ ਲਾਉਣ ਝੋਨਾ ਤੇ ਵਾਹਿਗੁਰੂ ਦੀ ਕਿਰਪਾ ਨਾਲ 5 ਕਿੱਲੇ ਦੂਜੇ ਪਾਸੇ ਲਾਏ ਆਪਾਂ, ਇੱਧਰ ਲਾਈ ਜਾਂਦੇ ਆ, 3 ਕਿੱਲੇ ਇੱਥੇ ਹੈਗੇ। ਤੇ ਆਹ ਇੱਧਰ ਪਾਣੀ ਟੁੱਟ ਗਿਆ ਮੇਰੇ ਵੀਰੋ ਨਾਲ ਦੇ ਵਾਹਣ ਚ। ਅਸੀਂ ਛੱਡ ਕੇ ਕਿਆਰੇ 'ਚ ਸੀ ਜੀ ਪਹਿਲਾਂ, ਘਰੇ ਵਗ ਗਏ ਸੀ ਰੋਟੀ ਖਾਣ। ਤੇ ਇੰਨੇ ਜਾ ਕੇ ਦੇਖਿਆ ਤੇ ਖੱਡ ਨਿਕਲੀ ਪਈ ਪੂਰੀ ਡਬਲ ਤੇ, ਜਿੰਨਾ ਪਾਣੀ ਪਿਆ ਸਾਰਾ ਇੱਧਰ ਆ ਬਾਹ ਨੀਵਾਂ ਥੋੜ੍ਹਾ ਜਿਹਾ। ਹੁਣ ਇਹ ਪੋਚਿਆ ਚੰਗੀ ਤਰ੍ਹਾਂ ਵੱਟ ਇਹ। ਉਹ ਲੱਗਿਆ ਪਿਆ ਭਰਾ ਆਪਣਾ। ਤੇ ਗਾਂਹ ਵਾਲੇ ਕਿਆਰੇ ਛੱਡਤਾ। ਤੇ ਆਪਾਂ ਲਾ ਰਹੇ ਹਾਂ ਜੀ ਇੱਥੇ super 212 ਤੇ ਦੂਜੇ ਵਾਹਣ 'ਚ ਵੀ super 212 ਹੀ ਹੈ ਜੀ। ਥੋੜ੍ਹੀ ਪੀਲੀ ਪੂਛਾ ਦੀ ਵੀ ਹੈਗੀ, ਉਹ ਵੀ ਦੇਣੇ ਆ, ਜੇ ਲੋਟ ਆਇਆ ਤਾਂ ਉਹ ਵੀ ਲਾ ਦਾਂਗੇ। ਲਾ ਹੀ ਦਵਾਂਗੇ ਪਲੀ ਤਾਂ, ਨਹੀਂ ਫੱਕ ਘਟੂਗੀ। ਉਹ ਕਹਿੰਦੇ ਆ ਵੀ ਸਰਕਾਰ ਕਹਿੰਦੀ ਚੱਕਦੀ ਨਹੀਂ, ਪਰ ਪੀਲੀ ਪੂਛਾ ਲਾਏ ਬਿਨਾਂ ਨਹੀਂ ਸਰਦਾ ਮੇਰੇ ਵੀਰੋ। ਜਿਹੜੇ ਘਾਟੇ ਵਾਧੇ ਉਹਨੇ ਪੂਰੇ ਕਰਨੇ ਆ, ਉਹ ਹੋਰ ਨਹੀਂ ਕਰ ਸਕਦੀ। ਉਹਦੇ ਆਖਣ ਜਿਹੜੇ ਵੈਣ ਸਕੀ ਭੈਣ ਨੇ ਪਾਉਣੇ ਆ, ਉਹ ਚਾਚੇ ਤਾਏ ਦੀ ਕੁੜੀਆਂ ਨਹੀਂ ਪਾਉਂਦੀਆਂ ਮੇਰੇ ਵੀਰੋ। ਪੀਲੀ ਪੂਛਾ ਲਾਉਣਾ ਪਊਗਾ, ਉਹਦੇ ਬਿਨਾਂ ਜ਼ਿਮੀਂਦਾਰਾਂ ਦਾ ਸਰਕਲ ਨਹੀਂ ਚੱਲਦਾ ਬਈ। ਠੀਕ ਹੈ, ਉਹ ਆਏਂ ਆ ਵੀ ਚੱਲ ਵਧੀਆ ਨਿਕਲ ਜਾਂਦੀ ਆ, ਹੋਰ ਤਾਂ ਕੁਛ ਨਹੀਂ। ਤੇ ਤੁਸੀਂ ਦੱਸੋ ਮੇਰੇ ਵੀਰੋ ਫਿਰ ਕਮੈਂਟ ਕਰਕੇ ਕਿਹੜਾ ਝੋਨਾ ਲਾ ਰਹੇ ਹੋ ਤੇ ਕਿਹੜੀ ਵੈਰਾਈਟੀ ਹੈ, ਕਿੱਦੇ ਲਾਉਂਗੇ, ਵੀ ਐਤਕੀ ਤੁਹਾਡੇ ਏਰੀਏ ਕਿਹੜਾ ਝੋਨਾ ਵੱਧ ਲੱਗ ਰਿਹਾ ਹੈਗਾ। ਆਪਣਾ ਯਾਰ ਲਵਿੰਦਰ ਪੋਚੀ ਜਾਂਦਾ ਵੱਟਾਂ, ਤਿੰਨ ਚਾਰ ਖੱਡਾਂ ਨਿਕਲੀਆਂ ਸੀ, ਮਸਾਂ ਬੰਦ ਕਰਾਈਆਂ। ਇੱਕ ਮਾਂ ਦੇ ਪੁੱਤ ਗਰਮੀ ਵੀ ਕੀ ਆ ਨਾ, ਗਰਮੀ ਬਾਹਲੀ ਪਈ ਜਾਂਦੀ ਆ, ਅੱਗ ਹੀ ਭਰੀ ਜਾਂਦੀ ਜਮਾਂ ਅੱਗ। ਬਿੰਦਰਾ, ਕਿਵੇਂ ਆ ਗਰਮੀ ਓਏ? ਗਰਮੀ। ਬਿੰਦਰ ਕਹਿੰਦਾ ਕੱਲ੍ਹ ਮੈਂ 20 ਲੀਟਰ ਦਾ ਕੈਂਪਰ ਪੀ ਗਿਆ ਇਕੱਲਾ, ਹਨਾ ਓਏ? ਬਾਹਲੀ ਗਰਮੀ ਆ। ਆਪਣੇ ਹੀ ਨਹੀਂ ਆਇਆ ਮੀਂਹ ਆ ਕੱਲ੍ਹ, ਹੋਰ ਪਾਸੇ ਪਾ ਗਿਆ, ਬਠਿੰਡੇ ਬੁੰਡੇ ਕੰਨੀ ਤਾਂ ਹੈਗਾ ਹੀ ਮਾੜਾ ਮੋਟਾ। ਆਪਣੇ ਪਤਾ ਨਹੀਂ ਕਿੱਦੇ ਪਊ, ਅੱਗ ਹੀ ਲਾਈ ਜਾਂਦਾ ਇੱਥੇ ਤਾਂ ਜਮਾਂ।
ਦੱਬੀ ਆਉਣਾ ਕੰਮ। ਗਰਮੀ ਬਾਹਲੀ ਐ ਤੇ ਲੇਬਰ ਤੋਂ ਬਈ ਐਤਕੀ ਝੋਨਾ ਲੱਗ ਨਹੀਂ ਰਿਹਾ ਸਹੀ। ਵਾਹਣ ਨਹੀਂ ਨਿਬੜ ਹੀ ਨਹੀਂ ਰਿਹਾ, ਕੰਮ ਹੀ ਨਹੀਂ ਨਿਬੜ ਰਿਹਾ। ਗਰਮੀ ਕੀ ਅੱਗ ਵਰ੍ਹਦੀ ਆ, ਨਿਰੀ ਅੱਗ। ਇਹ ਵੀ ਵਿਚਾਰੇ ਕੀ ਕਰਨ ਬਈ, ਇਹ ਕਿਹੜਾ ਲੋਹੇ ਦੇ ਬਣੇ ਆਗੇ। ਬਾਹਲਾ ਬੁਰਾ ਹਾਲ ਹੈ। ਤਾਂ ਬਗਲੇ ਦੇਖੋ, ਇਹਨਾਂ ਦਾ ਵੀ ਸੀਜ਼ਨ ਆਉਂਦਾ ਸਾਲ ਤੋਂ। ਦੇਖੋ। ਇੱਕ ਉਹ ਪਿਆ, ਕਰਦੇ ਆ ਗੱਲ ਉਹਦੇ ਕੋਲ ਹੀ ਜਾਂਦਾ। ਇਸ ਤੋਂ ਬਾਅਦ ਆ ਬਸ ਆਹ ਗੇੜੀ ਰਹਿ ਗਿਆ, ਆਹ ਕਿਆਰਾ ਹੋ ਗਿਆ ਜੀ। ਕਰਾਉਣਾ ਗੱਲ ਉਹਦੇ ਨਾਲ, ਦੇਣਾ ਕੀ ਕਹਿੰਦਾ ਫਿਰ। ਮੌਜਾਂ ਨਾਲ ਪਿਆ, ਲੱਤ ਤੇ ਲੱਤ ਰੱਖੀ। ਐ ਆ ਨਾ ਵਾਢਾ ਤਾਂ ਫਿਰ ਬਈ ਥਾਂ ਰਹੀ ਗਈ, ਹੋ ਗਿਆ ਸੀ। ਉਹ ਦੌੜੀ ਰਹਿ ਗਈ ਸਿੱਕਾ, ਮੈਂ ਕਿਹਾ ਚਲੋ ਕਰ ਦਿੰਦੇ। ਖੱਡਾਂ ਐ ਬੰਦਰਾ ਥਾਂ ਸੇ ਨਿਕਲੀ ਜਾਂਦੀਆਂ।
ਵੱਟਾਂ ਵੀ ਖੱਡਾਂ ਸੀ, ਮੈਂ ਭੰਨ ਭੰਨ ਕੇ ਬੰਦ ਕੀਤੀਆਂ।
ਹਨਾ?
ਭੈਣ ਚੋ ਤੜਕੇ ਤਾਂ ਉਹਨਾਂ ਦਾ ਕਿਆਰੇ ਦਾ ਨੁਕਸਾਨ ਹੋ ਗਿਆ।
ਹੋਰ ਉਹ ਦੇਖ ਨੀ ਆ ਭਰ ਜਾਂਦਾ ਜਿਹੜੇ ਹੁਣ ਛੱਡਿਆ। ਉਹ ਭਰਿਆ ਪਿਆ ਸਾਰਾ ਪਰਾਂ ਵਾਲਾ ਨਾਲ ਟੁੱਟਿਆ ਉੱਥੇ।
ਆਹ ਕਿਆਰਾ ਆਪਣਾ ਭਰਦਾ ਸੀਗਾ।
ਤੇ ਹੋਰ ਹੁਣ ਲਾਈਟ ਵੀ ਉੱਡੀ ਜਾਂਦਾ, ਆ ਰਹੀ ਇਕੱਲੀ ਸੋਲਰ ਵਾਲੀ।
ਕਰੀ ਜਾਂਦਾ ਉਧਰ ਨੂੰ ਨਾ ਬਣਾਈ।
ਹਾਂ।
ਹਾਂ, ਤੂੰ ਐ ਕਰ, ਇੱਧਰ ਨੂੰ ਸਾਡੇ ਕੰਨ ਨੂੰ ਕੱਢ ਲਾ।
ਉਹ ਤਾਂ ਹੀ ਕੱਲ ਕਰੀ ਜਾਂਦੇ, ਕਹਿੰਦੇ ਕਿ ਮੈਂ ਖੰਡ ਨਹੀਂ ਲਿਆ, ਖੰਡ, ਮੈਂ ਖੰਡ ਖੁੰਡ ਤਾਂ ਹੈ ਨਹੀਂ ਭਾਈ। ਹੈਗੀ ਆ ਪਹੁੰਚ ਮਾਹਿਰ, ਇਹ ਤਾਂ ਹੈ ਨਹੀਂ ਗੀ। ਇੰਨਾ ਮਿੱਠਾ ਕੀ ਕਰਦੇ ਆ ਪੀ ਕੇ ਯਾਰ, ਮਾੜਾ ਇੰਨਾ ਮਿੱਠਾ ਤਾਂ।
ਪਰੇ ਮੈਂ ਕਿਹਾ ਵੀ ਤੁਹਾਨੂੰ ਉਹ ਤਾਂ ਦੇ ਦਿੱਤਾ ਪਤੀਲੇ ਭਾਂਡੇ।
ਹੈਂ।
ਇੱਕ ਗੱਟਾ ਖੰਡ ਦਾ ਤੁਹਾਡੀ ਪੱਕਾ ਰੇਹੜੀ 'ਚ ਤੇ 2 ਕਿਲੋ ਚਾਹ ਵੀ ਆਪਦੇ ਜਿੰਨਾ ਮਰਜ਼ੀ ਪਾਓ।
ਜਿੰਨਾ ਉਹ ਕਰੋ।
ਹਾਂ, ਮੇਰਾ ਤਾਂ ਜੱਟਾਂ ਲੱਗ ਗਈ।
ਬਾਈ, ਆਪਣੀ ਸਕੂਟਰੀ ਕਿੱਥੇ ਗਈ? ਰੋਟੀਆਂ ਲਿਆਉਂਦੇ।
ਸਕੂਟਰੀ ਆ ਉਹ ਲੈ ਗਿਆ ਮੱਦੀ ਮਲੋ।
ਮੱਦੀ ਨੂੰ ਕਹਿਣਾ ਕਰਨਾ ਫੋਨ।
ਬੜੀ ਗਰਮੀ ਆ ਮਾਂ ਦੇ ਪੁੱਤੋ।
ਆਪਾਂ ਦਾ ਲੱਗੇ ਮੈਂ ਟੱਕਰ।
ਕੈਂਪਰੇ ਦਾ ਇੱਕ ਬੰਦਾ ਕੋਈ ਆ ਵੱਡੀ ਗੱਲ ਨਾ, ਬੰਦਾ ਹੱਥ ਨੂੰ ਖਿੱਚ ਜਾਂਦਾ।
ਬਾਈ, ਇੱਕ ਤੋਂ ਜ਼ਿਆਦਾ ਹੀ ਪੀ ਜਾਂਦਾ ਉਹ।
ਆਤੀ ਦਾ ਭੈਣ ਦਾ ਰੋਜ਼ ਸੁਭਾਅ।
ਕਿਉਂ?
ਹੋਰ ਉਧਰਲੇ ਪਾਸੇ ਭੈਣ ਦੇ ਫਾਰਮਾਂ ਦੇ ਉਹ ਦੂਜੇ ਪਾਸੇ ਆ ਕੇ ਦੌੜੀ ਰਹਿ ਗਈ।
ਉਹ ਫਿਰ
ਦੌੜੀ ਹੋਈ ਤਾਂ ਕਹੀ ਨਾ ਮਾਰਨੀ ਸੌਖੀ ਸੀ।
ਯਾਰ ਆ ਪੈਰ ਨੂੰ ਪਤਾ ਨਹੀਂ ਯਾਰ ਭੈਣ ਚੋ ਕੀ ਵੱਜਿਆ ਕਿ ਕੁਛ ਮੱਚ ਗਿਆ ਯਾਰ।
ਫੇਰ ਕੀ ਹੋ ਗਿਆ?
ਭਾਈ ਯਾਰ, ਤੇਰਾ ਨਾਂ ਕੀ ਆ? ਹਾਂ ਹਾਂ ਯਾਰ, ਇੰਨਾ ਥਾਂ ਮੱਚਣੋਂ ਹੀ ਨਹੀਂ ਹਟਦਾ ਤੂੰ।
ਬਾਈ ਗਰਮੀ ਨੇ।
ਉਹ ਪਲਕਰ ਬਣਾ ਪਿਆ ਓਏ।
ਹਾਂ।
ਮੇਰੀ ਉਂਗਲ ਜੀ ਮੱਚਦੀ ਆ ਭੈਣ ਚੋਦ ਅੱਗ ਨੂੰ।
ਇਹ ਤਾਂ ਮੇਰੇ ਤਾਂ ਲੱਗਦਾ ਹੀ ਨਹੀਂ, ਪੈਰ ਹੀ ਨਹੀਂ ਥੱਲੇ ਲੱਗਦਾ ਇਹ।
ਐ ਹੋ ਜਾਂਦਾ ਜਿਵੇਂ ਅੱਗ ਲੱਗੀ ਹੁੰਦੀ ਆ ਵਿੱਚ ਬਾਈ, ਹਨਾ?
ਹੋਰ ਯਾਰ, ਇਹ ਕਾ
ਐ ਹੋ ਜਾਂਦਾ ਨਾ, ਮੇਰੇ ਵੀ ਐਂ ਆ।
ਇਹਦਾ ਕੰਮ ਹੀ ਟੇਢਾ ਹੋ ਗਿਆ। ਉਧਰੋਂ ਆਹ ਸਲੈਂਸਰ ਚ ਆਹ ਉਂਗਲ ਜੀ ਮੱਚ ਗਈ।
ਹੁਣ
ਕਲਾਨਾਂ ਨੇ ਜਾ ਕੇ ਐ ਲਾਲਾ ਥੱਲੇ ਦੇਖੀ ਜਾਵੇ, ਆਹ ਕਿਵੇਂ ਨਟ ਕੱਢਿਆ, ਸਲੈਂਸਰ ਟੁੱਟ ਕੇ ਨਟ ਦੇ ਵਿੱਚ ਰਹਿ ਗਏ ਸੀਗੇ।
ਐ ਤਪਿਆ ਸੀ ਉਹ।
ਐਡਾ ਸੁੱਡਲ ਬੰਦਾ ਹੁਣ ਸਰਲ ਸਰਲ ਕਰੀ ਜਾਂਦਾ।
ਮੱਚ ਗਈ ਵੇ। ਹਾਂ ਯਾਰ। ਹਾਂ, ਉਹ ਊਂ ਠੀਕ ਆ ਓਏ, ਆ ਬਿਜਲੀ ਜਿਹੀ ਵਾਲੀ ਵੱਧ ਲਾਉਂਦੀ ਆ ਉਹਦੇ ਨਾਲੋਂ, ਸੋਲਰ ਜੀ ਨਾਲੋਂ ਉਹਦੇ ਨਾਲ। ਉਹ ਹਣੀ ਕਹਿੰਦਾ ਬਦਲ ਲਈ ਯਾਰ, ਤੜਕੇ ਵੀ ਮੈਂ ਤਾਂ ਛੱਡੂਗਾ ਕਹਿੰਦਾ।
ਹਣੀ ਕਿਹੜਾ ਕੁੰਡੇਗਾ ਵਧਗਾ ਬਈ।
ਬੰਦ ਕਰੋ।
ਮੁੰਡੇ ਆ ਨਹੀਂ ਬੈਠਾ ਜਿਹੜਾ ਆਹ ਇਹ ਬਈ ਉਹਦਾ ਫੈਨ ਸੀਗਾ ਕਮਲ ਕੌਰ ਦਾ।
ਹਾਂ, ਮੈਂ ਤਾਂ ਕੱਲੇ ਫੁੱਲ ਜਿਹੇ ਦਾ ਫੈਨ ਸੀ ਮੈਂ ਕਿਹੜਾ ਹੁਣ ਮੈਂ ਉਹਦਾ ਨਹੀਂ ਸੀ।
ਫੁੱਲ ਫੁੱਲ ਜਿਹੜਾ ਫੁੱਲ ਜਿਹਦਾ
ਥੱਲੇ ਵਾਲਾ ਹਲੇ ਵੀ ਦਿਖਾਈ ਜਾਂਦੇ ਸੀ, ਸੋਹਣੀ ਸੀ।
ਉਹ ਸੋਹਣੀ ਸੀ ਭੈਣ ਚੋਦ ਦੀ ਯਾਰ, ਬੜੀ ਸੋਹਣੀ।
ਸੋਹਣੀ ਸੀ ਯਾਰ, ਸੋਹਣੀ ਕੀ ਕਰ, ਲੱਛਣ ਮਾੜੇ ਸੀ,
ਬਾਈ ਯਾਰ ਗੰਦ ਗੰਦ ਬੜਾ ਪਾਉਂਦੀ ਸੀ ਯਾਰ।
ਬਾਬੇ ਨੇ ਟੰਗ ਤੀ ਯਾਰ, ਮਿੰਟ ਹੀ ਮਰਿਆ ਤੇ ਯਾਰ।
ਗੰਦ ਵਾਲਾ ਪਾਉਂਦੀ ਸੀ। ਇਹ ਫੋਟੋਆਂ ਨਹੀਂ ਦੇਖਣਾ ਤੁਸੀਂ, ਮੈਂ ਕੱਲ ਦੇਖ ਕੇ ਆਇਆ ਬੰਦਰਾ ਗੱਡੀ 'ਚ ਮਰੀਜ਼ ਨਾਲ ਉਹ ਤਾਂ ਐ ਪਿਆ ਫੁੱਲੀ ਭੈਣ ਦੇ ਯਾਰ, ਗੱਡੀ 'ਚ
ਮਾਰੀ ਹੋਵੇ। ਅੱਛਾ।
ਫੁੱਲ ਗਈ ਬਈ ਯਾਰ।
ਗਰਮੈਸ਼ ਸੀ ਬਈ ਬਾਹਲੀ ਆ, ਫੁੱਲ ਗਈ ਉਹ ਤਾਂ ਯਾਰ, ਪਾਟਾਂ ਤੇ ਹੀ ਪਈ, ਪਾਟੀ ਪਈ ਸੀ ਉਹ ਤਾਂ, ਖੂਨ ਖਾਨ ਨਿਕਲੇ ਆ ਏਡੇ ਪਲਕਰ ਏਡੇ ਏਡੇ ਯਾਰ
ਹਾਂ, ਅੱਛਾ, ਉਹ
ਬਾਬੇ ਯਾਰ ਊਂ ਆ ਕੀ ਡਿੱਗ ਪਿਆ ਬਾਈ ਸਪੀਕਰ
ਮੂੰਹ ਤੇ ਓਏ
ਸਾਰੇ ਪਿੰਡੇ ਤੇ।
ਆ, ਸਪੀਕਰ ਆ ਕੇ ਡਿੱਗ ਪਿਆ,
ਹੈ।
ਆਓ ਲਾ ਗਿਆ, ਲੈਂਜ ਲੈ ਗਿਆ।
ਉਹ ਤੇਰੀ ਭੈਣ ਨੂੰ ਆ ਉਹ ਕੰਮ
ਵਾਹ ਜੀ ਵਾਹ।
ਹੁਣ ਲੱਗਣਾ ਵੀ ਨਹੀਂ ਆਣਾ ਉਹ।
ਪੁਤਲਾ ਡਿੱਗ ਪਿਆ ਨਾ।
ਨਹੀਂ ਹੁਣ ਰੇਤਾ ਰੂਤਾ ਹੋ ਗਿਆ ਹੁਣ ਤਾਂ ਬਸ।
ਲਾ ਦੇ ਹਰੇ।
ਕਿਉਂ ਲਾ ਦੇ, ਦੂਜੇ ਲੱਗੇ ਰਹੇ ਕੱਲ ਬਠਿੰਡੇ ਕੇ ਲਵਾ ਲਿਆ ਮੈਂ ਉਦੋਂ। ਦੇਖ ਲਾ ਲੱਗ ਲੱਗ ਜੁਲ ਚੇਪ ਹੀ ਤਾਂ ਹੋਊਗੀ।
ਵਿੱਚ ਰੇਤਾ ਪੈ ਗਿਆ ਤੇ ਹੁਣ ਉਹ ਕਿਵੇਂ ਕੱਢੂੰਗਾ?
ਆ ਵੀ ਮਾਰ ਮੁੱਕਾ ਜਾ।
ਇਹ ਵੀ ਮੇਰੇ
ਇਹ ਪੜਕਦ ਨਹੀਂ ਲੈ ਗਿਆ ਓਏ।
ਇਹਦਾ ਥੱਲੇ ਵੱਜਾ ਰਿੰਗ ਉਹ ਜਾਣ ਨੂੰ।
ਜੈਣ।
ਉਹ ਭਾਂ ਤੇ ਪੈਰ ਵਾਲੇ ਮੱਚਦੇ ਹੈਪੀ ਚੱਪਲਾਂ 'ਚ ਯਾਰ, ਹਨਾ?
ਤੇ ਹੋਰ
ਆ ਸ਼ਾਮੇ ਬੈਠੇ ਨੇ ਮੱਚੀ ਜਾਂਦੇ ਭਾਂ ਦੇ, ਇਹੀ ਜਿਹੀ ਗਰਮੀ ਆ ਰਹੀ।
ਆਪਾਂ ਰਹਿਣਾ।
ਐ ਬਾਹਲੀ ਆ ਬੰਦਰਾ ਹਨਾ ਯਾਰ, ਰਿਕਾਰਡ ਤੋੜੀ ਹੈ ਬਠਿੰਡੇ ਤਾਂ ਪਤਾ ਨੀ ਕੀ ਗੱਲ ਆ, ਥੋੜੀ ਜ਼ਿਆਦੇ ਪੈ ਰਹੀ ਆ।
ਬਾਬੇ ਯਾਰ ਮੈਂ ਤਾਂ ਭੁੱਲ ਕੇ, ਪਿਛਲੀ ਵਾਰ ਵੀ ਬਹੁਤ ਸੀ ਗਰਮੀ, ਖਾ ਚੱਲਿਆ ਕਦੇ ਤੇ ਹਾਂ ਗਾਗਰ ਗਿਓ ਸਿੱਟਾ ਕੋਈ ਗੱਡੀ ਤੇ ਬਾਬੇ ਪੈਰ ਮੱਚਿਆ ਕਰਨ।
ਹਾਂ ਓਏ, ਆਪਾਂ ਰਹਿਣਾ 3 ਸਾਲ।
ਆ
ਆ ਗਈ ਮਤਲਬ ਤਾਂ ਬਹਿ ਜਾਂਦਾ ਸੀ ਬਿਲਕੁਲ।
ਓਏ ਦਰਖਤ ਲਾਓ ਯਾਰ ਇੱਥੇ ਲੈ ਕੇ ਯਾਰ, 3 ਸਾਲਾਂ ਦਾ ਪੂਰਾ ਡਬਲ ਹੀ ਹੋ ਜੂ ਬੰਦਰਾ।
ਉਹ ਭੈਣ ਚੋਦ ਓਏ, ਉਹਦੇ ਸਪੈਦੇ ਜਿਹੇ ਨਹੀਂ ਲਾਏ ਸੀ ਚਰਨੇ ਨੇ ਓਏ।
ਦੁਪਹਿਰ ਲੱਗ ਗਿਆ।
ਉਹਦਾ
ਹਾਂ ਬਹੁਤ
ਉਹ ਭੈਣ
ਬਾਬੇ ਬਾਹਲੇ ਭੈਣ ਚੋਦ
ਜਣੇ ਜੀ ਗਏ
ਹਾਂ ਤੇ ਨਾਲੇ ਦਾ ਪਾਣੀ ਲੱਗ ਲੱਗ ਭੁੱਸਰ ਗਏ, ਉਹ ਤਾਂ ਪੂਰੇ ਹੋਏ, ਮੈਂ ਤਾਂ ਉੱਦੇ ਗਿਆ
ਵੱਡੇ ਵੱਡੇ ਹੋ ਗਏ। ਉਹਦੇ ਕੀ ਮੈਂ ਤਾਂ ਅੱਜ ਤੜਕੇ ਗਿਆ ਸੀ ਉੱਥੇ।
ਜਾਣ ਵਾਲਾ ਹੋਰ
ਹਨਾ।
ਆਪਾਂ ਵੀ ਲੱਗ ਗਏ ਸਾਰੇ ਕਿਤੇ ਯਾਰ।
ਸਾਹਿਬ ਤੇ ਆਇਆ ਜਮਾ ਰੌਣਕ ਹੀ ਲੱਗੀ ਸੀ।
ਬਾਅਦ ਤੂੰ ਛੱਤ ਬਹਿਣ ਦੇ ਕੋਠੇ ਦੀ ਕਰਾਂ ਪਰ ਇਧਰੋਂ ਖੜਾ ਛੁੱਟੇ ਨਾ।
ਘੋਲ ਹੀ ਆ ਹੁਣ ਤਾਂ, ਆਪੇ ਲਾ ਦਿੰਦੇ ਲੈ ਕੇ ਯਾਰ।
ਆਪਾਂ ਕਿੰਨੇ ਕਰਕੇ ਬਾਬੇ ਚਾਹ ਪਾਣੀ ਹੈਗਾ।
ਉਹ ਯਾਰ ਉਹ ਸਕੂਟਰੀ ਲੈ ਗਿਆ, ਉਹ ਨਹੀਂ ਮੁੜ ਕੇ ਆਇਆ।
ਹੁਣ ਤਾਂ ਸਮਝਿਆ ਕਦੇ ਗੁੱਟੀ ਲਾਉਣੀ ਤੱਕ ਯਾਰ।
ਪੂਛ ਅੜ ਗਈ, ਕਿਲੰਗ ਲੰਘਾ ਗਿਆ, ਅੜੀ ਪਈ ਅਗਲੇ ਦਾ। ਲਓ ਬਈ ਚੂਹਾ ਅੜ ਗਿਆ ਬਗਲੇ ਦੇ, ਪੂਰਾ ਡਬਲ ਸੀਗਾ, ਪੂਛ ਅੜ ਗਈ ਬਾਹਰ ਹੁਣ।
ਇਹ ਜਾਉਂਦੇ ਨੂੰ
ਥੱਲੇ ਜਾਂਦਾ ਨਹੀਂ, ਉਹ ਜਾਉਂਦੇ ਹੀ ਖਾ ਗਿਆ ਨਾ ਉਹ।
ਹੋਰ ਵੀ ਫਿਰ ਲੜਦਾ ਨਹੀਂ ਅੰਦਰ ਇਹਦੇ ਜਾ ਕੇ ਭਾਂਦਾ।
ਮੈਂ ਤਾਂ ਕਹਿੰਦਾ ਲੜ ਪਿਆ ਜਿਹੜਾ ਲੜਨਾ ਸੀ।
ਹੈਂ?
ਨਿਕਲ ਗਿਆ ਗਲ ਚੋਂ।
ਟਪਾ ਗਿਆ ਓਏ। ਔਖਾ ਹੁੰਦਾ ਨਾ ਕਰਾਂ ਇਹ ਤਾਂ।
ਧੌਣ ਜੀ ਕਰ ਗਿਆ ਇਕੱਠੀ।
ਮਤਲਬ ਚੂਹੇ ਨੇ ਖਰੂ ਪੱਟਤਾ ਜਾ ਕੇ ਉਹ।
ਅੰਦਰ ਦੰਦੀ ਵੱਢੇ ਫੇਰ ਹਨਾ ਓਏ।
ਅੰਦਰ ਤਾਂ
ਹੋ ਗਿਆ ਅੱਛਾ।
ਇਹ ਦੇਖ, ਇਹ ਧੌਣ ਨਹੀਂ ਸਿੱਧੀ ਕਰ ਰਿਹਾ, ਇਹ ਕਰ ਗਿਆ। ਇਹ ਦੇ ਬੱਤ ਜੇ ਲੈਂਦਾ ਓਏ।
ਬੱਤ ਜੇ ਲਈ ਜਾਂਦਾ ਉਹ ਅੰਦਰ ਨਾ ਹਲ ਚੱਲ ਕਰੀ।
ਤੰਗ ਓਏ ਕਰਮ ਵਾਲੇ ਹੁੰਦੇ ਆ, ਇਹ ਟੀਸੀ ਤੇ ਬੈਠਣਗੇ ਜਿਹੜੇ ਦਰਖਤ।
ਹਾਂ ਓਏ, ਉਹਨਾਂ ਉਹਨਾਂ ਵਾਲਾ ਉਹ ਹੁੰਦਾ ਇਹਨਾਂ ਚ ਬਈ ਪੇਡੂ ਜਾਂ ਕੁੱਕੜਾਂ ਵਾਲਾ, ਜਿਵੇਂ ਕੁੱਕੜਾਂ ਤੇ ਉਹ ਲਾਲਾ ਉਹ ਹੁੰਦਾ ਮੇਦਾ ਆ।
ਇਹਨਾਂ ਨੂੰ ਠੰਡ ਨਹੀਂ ਲੱਗਦੀ। ਤੁਸੀਂ ਹੋਇਆ ਆਹ ਦੇਖ ਲੈ ਤੂੰ, ਮਤਲਬ ਲੱਗ
ਜਿਵੇਂ ਕੁੱਕੜ ਦੇ ਨਹੀਂ ਕਹਿੰਦੇ ਉਹ ਖਾ ਜਾਂਦੇ, ਕੰਚ ਟਪਾ ਜੇ ਕਹਿੰਦੇ। ਹੈਂ ਓਏ?
ਪੋਟਾ ਹੁੰਦਾ, ਪੋਟਾ।
ਪੋਟਾ।
ਉੱਡਣਾ ਨਹੀਂ।
ਕੁੱਕੜ ਆ ਕਹਿੰਦੇ ਕੰਚ ਖਾ ਜੇ ਉਹਨੂੰ ਵੀ ਭਾਵੇਂ ਹਜ਼ਮ ਹੀ ਆ ਤੇਰੇ ਯਾਰ।
ਉਹ ਕਰਦਾ।
ਉੱਡ ਜੂ ਇਹ?
ਹੈਂ?
ਹੁਣ ਉੱਡ ਲੂ।
ਉਹ ਆ ਵੀ ਹੁਣ ਸੇਮ ਹੀ ਇਹਨਾਂ ਦੇ।
ਗਰਮਾਇਸ਼ ਵਾਲੀ ਹੁੰਦੀ।
ਉੱਡ ਲੂ ਭੈਣ ਤੇਰਾ, ਉੱਡਣ ਨੂੰ ਇਹਨੂੰ ਕੀ ਹੋਇਆਗਾ? ਕਹਿੰਦਾ ਉੱਡ ਲੂ ਮੱਦ ਕਹਿੰਦਾ ਲੈ।
ਆਹ ਦੇਖ, ਉਹ ਲੱਗਾ।
ਇਹ ਹਲੇ ਨਹੀਂ, ਉਹਦਾ ਕੁਸਕਦਾ ਨਹੀਂ, ਉਹ ਤਾਂ ਅੜਿਆ ਪਿਆ ਉਹਦੇ ਬਈ।
ਜੇ ਉੱਡ ਲਿਆ ਇਹ।
ਕੀ ਡਿੱਗੂਗਾ?
ਉੱਡ ਕੇ ਡਿੱਗੂਗਾ ਕਹਿੰਦਾ।
ਇਹ ਅੜੂ ਇਹਦੇ।
ਆਏਂ ਅੜੂਗਾ।
ਭਾਵੇਂ ਨਾ ਐਡਾ ਸੀ।
ਬਾਬਾ ਜੀ ਐਡਾ ਹਰੀ ਆ ਚੂਹਾ ਯਾਰ।
ਕਿੱਡਾ ਸੀ ਬੰਦਰਾ?
ਦਸਰਾ ਸੀਗਾ ਭਾਵੇਂ ਚੂਹਾ ਯਾਰ, ਬਾਬਾ ਲੌਂਕਦਾ ਸੀ।
ਉਹ ਦੂਜੇ ਵੀ ਝਾਕੀ ਜਾਂਦਾ ਉਹਦੇ
ਪਾਣੀ ਅੱਗੇ ਡਿੱਗੀ ਜਾਂਦਾ ਉਹਦੇ ਮੂੰਹ ਚ।
ਇਹ
ਉਹਦਾ ਕੰਮਾਂ ਲਾਤਾ।
ਹਾਂ। ਕੱਢਣ ਲੱਗ ਗਿਆ ਉਹ।
ਪਾਣੀ ਪੀਤਾ।
ਕੰਮ ਔਖਾ ਹੈ, ਹਾਜ਼ਮ ਨਹੀਂ ਆਉਂਦਾ ਬਈ ਉਹਦੇ ਮਤਲਬ ਬਾਹਰ। ਇਹ ਕਰ ਗਿਆ ਉਹ ਤਾਂ ਹੁਣ ਜੇ ਟਪਾ ਗਿਆ ਬਈ, ਟਪਾ ਗਿਆ, ਉਹ ਢਿੱਡ ਚ ਲੈ ਗਿਆ ਹੁਣ ਤਾਂ।
ਅੰਮੀ ਦੇਖ ਜਾਂਦੀ ਧੌਣ ਜੀ ਇੱਧਰ।
ਉਹ ਐਂ ਤਾਂ ਕਰਦੀ ਹੁੰਦੇ ਆ, ਉਹਦੇ ਸਾਰੇ ਹੀ ਕਰਦੇ ਹੁੰਦੇ ਆ।
ਇਹ ਬਗਲੇ ਜੇ ਹੋਰ ਟਾਈਪ ਦੇ, ਪਿਓਰ ਚਿੱਟੇ ਨਹੀਂ ਹੈ ਨਾ ਉਹ।
ਉੱਤਰਨਾ।
ਵਿੱਚ ਰੰਗ ਬਰੰਗੇ।
ਲੱਗਾ ਡੰਡ ਕੱਢਣ ਉਹ ਤਾਂ ਉਹ
ਧੌਣ ਜੀ ਐਂ ਕਰਨ ਲੱਗ ਗਏ ਓਏ।
ਇੱਕ ਅੱਧਾ ਹੋਰ ਵੀ ਭਾਲੂ ਹੋ ਜੇ, ਜਾਂਦਾ ਨਹੀਂ ਭੈਣ ਚੋਦ।
ਉਹ ਦੇਖ, ਉਹ ਹਲਦਾ ਇਹਦੇ ਅੰਦਰ, ਉਹ ਮੰਨ ਜਾ ਗੱਲ, ਉਹ ਦੇ ਇਕੱਠਾ ਹੁੰਦਾ।
ਬਾਈ ਉਹ ਸੰਗ ਜੀ ਖੜਾ ਹਲੇ।
ਮਤਲਬ ਬਾਹਰ ਨਿਕਲੂ ਓਏ।
ਜਿਹੜਾ ਜ਼ਿਆਦਾ ਢਿੱਡ 'ਚ ਇਹਦੇ ਹਲਦਾ ਹੁਲਦਾ ਅੰਦਰ ਉਹ।
ਇੱਥੇ ਖੜਾ ਬਈ ਆਹ ਚੀਜ਼ ਗਲ ਚ ਉਹਦੇ।
ਇਹ ਜਾਨਵਰ ਇੱਥੇ ਹੋਰ ਵੀ ਆ ਕੋਈ ਜਿਹੜੇ ਕੁਛ ਤੇ ਫਿਰਦੇ ਜਾਂ ਗੇੜਾ ਦਿੰਦੇ।
ਇਹ ਮੈਨੂੰ ਲੱਗਦਾ ਬਾਹਰ ਆਊ ਯਾਰ।
ਨਹੀਂ, ਬਾਹਰ ਉਹ ਨਹੀਂ ਆਉਂਦੇ।
ਕੰਮ ਵੱਡਾ ਹੀ ਲੈ ਲਿਆ ਨੇ, ਵੱਢ ਲਿਆ। ਇੰਨੇ ਵਾਲਾ ਹੈ ਹੀ ਨਹੀਂ ਸੀ। ਹੈਂ?
ਲੋਡ ਲੈ ਗਿਆ।
ਲੋਡ ਲੈ ਗਿਆ, ਓਵਰਲੋਡ ਸੀ ਕੰਮ।
ਉਹ ਤਾਂ ਪਾਣੀ ਦੇ
ਜਿਵੇਂ DI ਪਿੱਛੇ ਜਨਰੇਟਰ ਪਾ ਦਿੰਦੇ ਆ।
ਹੋਰ ਕੰਮ ਉਹੀ ਹੋ ਗਿਆ ਇਹਦੇ ਨਾਲ ਤਾਂ ਲੱਗਦਾ।
ਉਹ ਯਾਰ ਕੰਚ ਵਾਲੀ ਗੱਲ ਹੀ ਉਹ ਨਾ ਹੁਣ ਦੀ।
ਲਓ ਜੀ, ਉਧਰੋਂ ਕਰਕੇ ਕੱਦੂ ਤੇ ਇੱਧਰ ਆ ਗਏ ਸੀਗੇ। ਇੱਥੇ ਸਿੱਟਤੀ ਮੱਕੀ ਦੀ ਹੋਰ ਪਨੀਰੀ 26, ਇੱਕ ਉਹ ਤੇ ਸਿੱਟਾਂਗੇ ਕੱਲ੍ਹ ਨੂੰ, ਤੇ ਅੱਧੇ ਸਿੱਟ ਦਾਂਗੇ ਬਾਸਮਤੀ, ਤੇ ਸਿਰਾ ਗੱਲਬਾਤ ਹੋ ਜੂ ਮੇਰੇ ਵੀਰੋ।
ਹੋਰ ਫਿਰ ਸੁਣਾ ਕੋਈ?
ਕੀ ਸੁਣਾ ਕੇ?
ਹੈਂ?
ਕੀ ਸੁਣਾਈਏ, ਬਸ 26 ਦੀ ਫੱਕ ਕੇਰਤੀ ਤੇ ਰਹਿ ਗਈ ਬਾਸਮਤੀ 1847।
ਉਹ ਕਿੱਥੇ ਸਿੱਟੇਗਾ?
ਉਹ ਆ ਬਸ 20 ਕੁ ਤਰੀਕ, 20-21 ਨੂੰ।
5, 6, 7, 8 ਦਿਨਾਂ ਨੂੰ।
ਹਾਂ, ਬਸ 20 ਕੁ ਤਰੀਕ ਨੂੰ ਸਿੱਟ ਦਿਆਂਗੇ। ਉਹ ਕਰਾਹ ਲਾ ਜੂਗਾ ਸੇਵਕਾ। 12 ਜੇ ਇੱਥੇ 12 ਹੁੰਦੀ, ਲੱਜਤ ਆ ਜਾਂਦੀ ਹੁਣ ਨੂੰ ਭੈਣ।
12 ਉੱਗਰੀ ਨਹੀਂ ਤੇ ਵਾਹੁਣੀ ਪੈ ਗਈ ਉਹ। ਆਹ ਦੇਖੀ, ਇਹ ਜਿਹੜੀ ਭਿਉਂ ਕੇ ਸਿੱਟੀ ਸੀ, ਜਮਾਂ ਨੀ ਉੱਗਰੀ, ਸੁੱਕੀ ਸਿੱਟੀ ਸੀ। 28 ਪੀ 67 ਦੀ ਲਾਉਣ ਵਾਲੀ ਹੋਈ ਪਈ ਆ। ਹੁਣ ਬੰਦੇ ਉਧਰਲਾ ਵਾਹਣ ਲਾ ਕੇ ਆਉਣਗੇ ਤਾਂ ਨਿਬੇੜ ਤੇ ਇਹ ਪੱਟ ਇੱਥੇ ਲਾ ਦਾਂਗੇ ਲਿਆ ਕੇ ਕਿ ਨਹੀਂ?
28 ਦਿਨਾਂ ਦੀ ਫੱਕ ਆ, ਲੈ ਯਕੀਨ ਨਹੀਂ ਆਉਣਾ।
ਹੈਂ?
ਯਕੀਨ ਨਹੀਂ ਆਉਣਾ ਕਿਸੇ ਨੂੰ, 28 ਦਿਨਾਂ ਦੀ।
ਹੋਰ 28 ਦਿਨਾਂ ਦੀ ਫੱਕ ਆ, ਪੂਰੀ ਹੋਈ ਪਈ ਆ ਡਬਲ। ਤਾਂ ਲਾਉਣ ਵਾਲੀ ਆ ਤਾਂ ਪੂਰੀ ਉਹ। ਹੁਣ ਬੰਦੇ ਹੀ ਨਹੀਂ ਪਏ, ਹੌਲੀ ਹੌਲੀ ਤਾਂ ਉਹ ਕਰ ਰਿਹਾ, ਪਰ ਗਰਮੀ ਬਾਹਲੀ ਆ, ਵਾਹਣ ਘੱਟ ਨਿਬੜਦਾ। ਖਾਲੀ ਤੇ ਤੜਕੇ ਮਾਰਦੇ ਆ ਬੰਦਰਾ, ਲਿਆਉਣੇ ਆ ਚੱਕ ਕੇ ਢੋਲੀ ਯਾਰ। ਹੋਰ ਤੜਕੇ ਮਾਰਦੇ ਆ, ਨਾਲੇ ਉਹ ਉਧਰ ਹਲ ਮੂਲ ਮਾਰਾਂਗੇ ਯਾਰ। ਸਪਰੇਅ ਤਾਂ ਪਈ ਆ।
ਮਾਤਾ ਇਹਦੇ ਆਪਣੇ ਵਾਲਾ ਹੀ ਦੱਬੀ ਆਉਂਦਾ ਸੀ।
ਉਹਦਾ ਘਰੇ ਖੜਾ ਖੁੰਝੇ ਲਾਇਆ। ਤੇਲ ਤਾਂ ਹੈਗਾ ਸੀ।
ਸਾਰੀ ਬੋਤਲ ਦੀ ਭਰ
2 ਲੀਟਰ ਦੀ ਬਚਾ ਦੇਣਗੇ
ਉਹ ਭਰਾਵਾ, ਆਪਾਂ ਤਾਂ ਛੇੜੀ ਨਹੀਂ ਉਹ। ਮੇਰੇ ਘਰੇ ਖੜਾ। ਕਿਹੜਾ ਗਾਣਾ ਸੀ ਬੰਦਰਾ ਉਹ? ਹਾਂ।
ਪਹਿਲਾਂ ਉਹਨੇ ਪਤਾ ਨਹੀਂ ਕੀ ਆਖਿਆ ਸੀ ਯਾਰ।
ਅੱਛਾ।
ਪਹਿਲਾਂ ਤਾਂ ਉਹਨੇ ਆਏਂ ਕੁਛ ਕਹਿੰਦਾ, ਵੱਜ ਗਈ ਸ਼ਰੀਕੇ ਵਿੱਚ ਤਾੜੀ, ਨਾਲੇ ਕਹਿੰਦਾ ਸਾਰਾ ਘਰ ਲੈ ਗਏ, ਨਾਲੇ ਲੈ ਗਏ ਕੁੜੀ ਕੁਆਰੀ।
ਨਾਲੇ ਲੈ ਕੁੜੀ ਕੁਆਰੀ ਆ।
ਮੈਂ ਉੱਤੇ ਹੱਸੀ ਨਿਕਲ ਗਈ ਮੇਰੀ, ਮੈਂ ਕਿਹਾ ਗਾਣਾ ਦੇਖਿਆ ਸੀ ਯਾਰ।
ਬਾਹਲੇ ਕੱਬੇ ਆ ਯਾਰ ਗਾਣੇ ਦਾ।
ਉਹ ਭੈਣ ਦੇ ਖਸਮ ਦਾ ਕਿਹੜੇ ਰੰਗਾ ਕਹਿੰਦਾ ਸੀ ਉਹ ਡਰਾਈਵਰ ਜਿਹਾ, ਉਹ ਲਾਈ ਜਾਂਦਾ ਸੀ ਗਾਣਾ। ਤਾਂ ਉਹ ਅਖੇ ਰੜੇ ਜੇ ਰੜਿਆ ਜਾ।
ਅੱਛਾ।
ਤੁਹਾਡੇ ਰੜੇ ਕਿਉਂ ਹੁੰਦੇ ਸਾਰੇ?
ਆਏ ਉਹ ਟੱਪੇ ਨਾ ਕਰਾਹ ਲੱਗੇ।
ਉਹ ਮੈਂ ਇਹਨੂੰ ਆਖਿਆ ਯਾਰ, ਜਮਾਂ ਉਹ ਜਿਹੜਾ ਅੱਗੇ ਕਿ ਨਹੀਂ ਹੁੰਦਾ ਸੀ, ਰਾਮੂ ਰੂਮੂ ਹੁੰਦਾ ਸੀ ਬਈ, ਆ ਜੱਗਾ ਤੋਂ ਕੁਮਾਰਾ ਹੁੰਦਾ ਸੀ, ਵਾਹਵਾ ਟਾਈਮ ਦੀ ਗੱਲ ਹੈ।
ਹਾਂ।
ਉਹਦੇ ਵਰਗਾ ਜਮਾਂ ਮੂੰਹ ਯਾਰ। ਕਬਰੀ ਕਹਿੰਦਾ ਇਹਦਾ ਡਰਾਈਵਰ ਆ, ਕਹਿੰਦਾ ਯਾਰ, ਡਰਾਈਵਰ ਤਾਂ ਹੈਗਾ, ਇਹਦਾ ਉਹੋ ਜਿਹਾ ਹੀ ਆ ਬਸ ਜਮਾਂ ਇਹ।
ਚੱਲ ਗਏ ਫਿਰ? ਚੱਲ ਗਏ?
ਹੋਰ।
ਹੁਣ ਉਧਰ ਜਾਓਗੇ ਓਏ?
ਉਧਰ ਢੋਲੀ ਤੇ ਸਪਰੇਅ ਦੀ ਆ ਯਾਰ, ਉਹ ਪਾ ਕੇ ਆ ਜਾਂਗੇ ਟਾਈਮ ਜੇ ਨਾਲ।
ਚੱਲ ਮੈਂ ਖਲਿਆਰਦਾ ਘਰੇ ਟਰੈਕਟਰ ਲੈ ਕੇ ਫਿਰ।
ਖਲਿਆਰ ਦੇ।